ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ North Indian Farming channel ਤੇ। ਅੱਜ ਦੀ ਵੀਡੀਓ ਕਣਕ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ। ਕਿਸਾਨ ਭਰਾਵੋ, ਇਸ ਵੀਡੀਓ ਵਿੱਚ ਆਪਾਂ ਇੱਕ ਤੋਂ ਵੱਧ ਦੋ ਕਿਸਮਾਂ ਨੂੰ ਮਿਕਸ ਕਰਕੇ ਬੀਜਣਾ ਜਾਂ ਤਿੰਨ ਕਿਸਮਾਂ ਨੂੰ ਮਿਕਸ ਕਰਕੇ ਬੀਜਣਾ, ਉਹਨਾਂ ਦੀ ਬੀਜ ਦਰ ਆਪਾਂ ਕਿਵੇਂ ਤੈਅ ਕਰਨੀ ਹੈ ਤੇ ਵੈਰਾਈਟੀਆਂ ਕਿਵੇਂ ਸਿਲੈਕਟ ਕਰਨੀਆਂ, ਇਸ ਦੇ ਸੰਬੰਧ ਵਿੱਚ A to Z ਜਾਣਕਾਰੀ ਸਾਂਝੀ ਕਰਾਂਗੇ। ਤੇ ਪਿਛਲੇ ਦੋ ਤੋਂ ਤਿੰਨ ਸਾਲਾਂ ਵਿੱਚ ਜੋ ਆਪਾਂ ਕਣਕ ਦੀਆਂ ਵੈਰਾਈਟੀਆਂ ਨੂੰ ਮਿਕਸ ਕਰਕੇ ਬੀਜਦੇ ਰਹੇ ਹਾਂ, ਉਹਨਾਂ ਦੇ ਵਿੱਚ ਵੱਖਰੇ ਵੱਖਰੇ ਤਜਰਬੇ ਕੀਤੇ, ਉਹ ਵੀ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੇ ਕਰਾਂਗੇ। ਪੂਰੀ ਜਾਣਕਾਰੀ ਲਈ ਕਿਸਾਨ ਭਰਾਵੋ ਵੀਡੀਓ ਨੂੰ ਪੂਰਾ ਦੇਖਿਓ ਤੇ ਵੱਧ ਤੋਂ ਵੱਧ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝਾ ਵੀ ਕਰਿਓ। ਕਿਸਾਨ ਭਰਾਵੋ, ਵੀਡੀਓ ਦੇ ਸ਼ੁਰੂ ਵਿੱਚ ਇੱਕ ਬੇਨਤੀ ਕਰਨ ਲੱਗਾ ਵੀ ਕਿਸੇ ਦੇ ਮਗਰ ਲੱਗ ਕੇ ਨਵੀਂ ਵੈਰਾਈਟੀ ਨੂੰ ਆਪਦੇ ਸਾਰੇ ਖੇਤ ਵਿੱਚ ਨਹੀਂ ਬਿਜਾਈ ਕਰਨਾ। ਕਿਰਪਾ ਕਰਕੇ ਆਪਦੇ ਖੇਤ ਨੂੰ ਦੋ ਜਾਂ ਤਿੰਨ ਭਾਗਾਂ ਵਿੱਚ ਵੰਡੋ ਤੇ ਬਿਜਾਈ ਦੇ ਤਰੀਕਿਆਂ ਨੂੰ ਵੀ ਤੁਸੀਂ ਦੋ ਜਾਂ ਤਿੰਨ ਭਾਗਾਂ ਵਿੱਚ ਵੰਡ ਕੇ ਹੀ ਫੇਰ ਹੀ ਕਣਕ ਦੀ ਬਿਜਾਈ ਕਰਨੀ ਹੈ। ਕਿਸਾਨ ਭਰਾਵੋ, ਜੋ ਪਿਛਲੇ ਸਾਲਾਂ ਵਿੱਚ ਤਜਰਬੇ ਕੀਤੇ ਆ ਮਿਕਸ ਵੈਰਾਈਟੀਆਂ ਦੇ ਰਿਗਾਰਡਿੰਗ, ਉਹ ਤੁਹਾਡੇ ਨਾਲ ਪਹਿਲਾਂ ਵੀਡੀਓ ਵਿੱਚ ਸਾਂਝੇ ਕਰਨ ਲੱਗੇ ਹਾਂ। ਕਿਸਾਨ ਭਰਾਵੋ, ਹੁਣ ਤੱਕ ਜੇ ਅਸੀਂ ਦੋ ਵੈਰਾਈਟੀਆਂ ਰਲਾ ਕੇ ਬੀਜੀਆਂ, ਉਹਨਾਂ ਦਾ ਝਾੜ ਸਾਨੂੰ ਟੌਪ ਹੀ ਦੇਖਣ ਨੂੰ ਮਿਲਿਆ। ਤੇ ਪਿਛਲੇ ਸਾਲ ਆਪਾਂ ਕੁਛ ਖੇਤ ਵਿੱਚ ਤਿੰਨ ਵੈਰਾਈਟੀਆਂ ਨੂੰ ਰਲਾ ਕੇ ਬੀਜਿਆ ਸੀ, ਜੋ ਕਿ ਬਿਲਕੁਲ ਵੀ ਕਾਮਯਾਬ ਨਹੀਂ ਹੋਇਆ, ਝਾੜ ਘੱਟ ਦੇਖਣ ਨੂੰ ਮਿਲਿਆ ਸੀ। ਉਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਜਾਣਕਾਰੀ ਸਾਂਝੀ ਕਰਨ ਲੱਗਾ। ਇੱਕ ਖੇਤ ਵਿੱਚ ਤਿੰਨੇ ਵੈਰਾਈਟੀਆਂ ਦਾ ਬੀਜ ਇੱਕੋ ਜਿਹਾ ਲਿਆ ਗਿਆ ਸੀ, ਵੈਰਾਈਟੀਆਂ ਦੇ ਨਾਮ ਵੀ ਦੱਸ ਰਿਹਾ, ਤਿੰਨ ਸੌ ਤਿੰਨ ਸੀ, ਇੱਕ ਸੌ ਸਤਾਸੀ ਸੀ ਤੇ ਤਿੰਨ ਸੌ ਸਤਾਈ ਸੀ। ਜਿਹੜੇ ਖੇਤਾਂ ਵਿੱਚ ਤਿੰਨ ਸੌ ਸਤਾਈ ਵੈਰਾਈਟੀ ਦਾ ਬੀਜ ਜ਼ਿਆਦਾ ਪਾਇਆ ਗਿਆ ਸੀ, ਇੱਕ ਨਵੰਬਰ ਨੂੰ ਇਹਨਾਂ ਦੀ ਬਿਜਾਈ ਕੀਤੀ ਗਈ ਸੀ ਤੇ ਲਗਭਗ ਸੱਠ ਪੈਂਹਠ ਕਿਲੋ ਡੀ ਏ ਪੀ ਦੀ ਵਰਤੋਂ ਕੀਤੀ ਗਈ ਸੀ। ਉਹਨਾਂ ਖੇਤਾਂ ਵਿੱਚ ਝਾੜ ਘੱਟ ਦੇਖਣ ਨੂੰ ਮਿਲਿਆ ਸੀ, ਲਗਭਗ ਸੱਤ ਤੋਂ ਅੱਠ ਮਣ ਦਾ ਪ੍ਰਤੀ ਏਕੜ ਦੇ ਹਿਸਾਬ ਨਾਲ ਫਰਕ ਸੀ। ਤੇ ਜਿਹੜੇ ਖੇਤਾਂ ਵਿੱਚ ਸਿਰਫ ਦੋ ਵੈਰਾਈਟੀਆਂ ਨੂੰ ਮਿਕਸ ਕਰਕੇ ਬੀਜਿਆ ਗਿਆ ਸੀ, ਉਹਨਾਂ ਦਾ ਝਾੜ ਇਸ ਤੋਂ ਵੱਧ ਸੀ। ਤਿੰਨ ਸੌ ਤਿੰਨ ਤੇ ਇੱਕ ਸੌ ਸਤਾਸੀ ਵੈਰਾਈਟੀ ਨੂੰ ਰਲਾ ਕੇ ਬਿਜਾਈ ਕੀਤੀ ਗਈ ਸੀ ਸੇਮ ਡੇ। ਤੇ ਬੇਨਤੀ ਇਹੀ ਕਰਨੀ ਹੈ ਵੀ ਤੁਸੀਂ ਕਿਸੇ ਦੇ ਮਗਰ ਲੱਗ ਕੇ ਕੋਈ ਵੀ ਵੈਰਾਈਟੀ ਨੂੰ ਆਪਦੀ ਮਰਜ਼ੀ ਨਾਲ ਮਿਕਸ ਨਹੀਂ ਕਰਨਾ। ਜੇ ਤੁਹਾਡਾ ਉਸ ਵੈਰਾਈਟੀ ਦੇ ਰਿਗਾਰਡਿੰਗ ਕੋਈ ਵੀ ਤਜਰਬਾ ਹੈ ਤਾਂ ਤੁਸੀਂ ਉਸ ਨੂੰ ਹੰਢਾ ਸਕਦੇ ਹੋ। ਜੇ ਤੁਸੀਂ ਟਰਾਇਲ ਕਰਨਾ ਤਾਂ ਛੋਟੇ ਏਰੀਏ ਵਿੱਚ ਟਰਾਇਲ ਕਰਕੇ ਦੇਖ ਸਕਦੇ ਹੋ। ਕਿਸਾਨ ਭਰਾਵੋ, ਇਸ ਤੋਂ ਬਾਅਦ ਆਪਾਂ ਗੱਲ ਕਰਨ ਲੱਗੇ ਵੀ ਦੋ ਵੈਰਾਈਟੀਆਂ ਨੂੰ ਮਿਕਸ ਕਰਨ ਸਮੇਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਨੰਬਰ ਇੱਕ ਤੇ ਦੋਨਾਂ ਵੈਰਾਈਟੀਆਂ ਦਾ ਪੱਕਣ ਦਾ ਸਮਾਂ ਸੇਮ ਹੋਣਾ ਚਾਹੀਦਾ ਤੇ ਉਹਨਾਂ ਦਾ ਕੱਦ ਕਾਠ ਵਿੱਚ ਫਰਕ ਹੋਣਾ ਚਾਹੀਦਾ। ਇੱਕ ਵੈਰਾਈਟੀ ਦਾ ਕੱਦ ਥੋੜ੍ਹਾ ਜਿਹਾ ਲੰਮਾ ਹੋਣਾ ਚਾਹੀਦਾ ਤੇ ਇੱਕ ਵੈਰਾਈਟੀ ਦਾ ਕੱਦ ਥੋੜ੍ਹਾ ਜਿਹਾ ਛੋਟਾ ਹੋਣਾ ਚਾਹੀਦਾ। ਜਿਹੜੇ ਛੋਟੇ ਕੱਦ ਵਾਲੀ ਵੈਰਾਈਟੀ ਆ, ਉਸ ਦਾ ਬੀਜ ਆਪਾਂ ਦੂਸਰੀ ਵੈਰਾਈਟੀ ਨਾਲੋਂ ਦਸ ਪਰਸੈਂਟ ਜ਼ਿਆਦਾ ਲੈਣਾ। ਮੰਨ ਕੇ ਚੱਲੋ ਇੱਕ ਵੈਰਾਈਟੀ ਦਾ ਆਪਾਂ ਪੱਚੀ ਕਿੱਲੋ ਬੀਜ ਲੈਣਾ ਤੇ ਦੂਸਰੀ ਦਾ ਪੰਦਰਾਂ ਕਿੱਲੋ ਲੈਣਾ। ਇਹ ਤੁਸੀਂ ਬੀਜ ਦਰ ਆਪਦੇ ਖੇਤ ਦੀ ਸਥਿਤੀ ਦੇ ਹਿਸਾਬ ਨਾਲ, ਬਿਜਾਈ ਦੇ ਕਿਹੜੇ ਢੰਗ ਨਾਲ ਬਿਜਾਈ ਕਰ ਰਹੇ ਹੋ ਉਸ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਮੰਨ ਲਓ ਤੁਸੀਂ ਆਪਦੇ ਖੇਤ ਵਿੱਚ ਦੂਹਰੀ ਬਿਜਾਈ ਕਰਨਾ ਚਾਹੁੰਦੇ ਤਾਂ ਬਾਈ ਬਾਈ ਕਿੱਲੋ ਨੂੰ ਤੁਸੀਂ ਇੱਕ ਵਾਰੀ ਲੰਮੇ ਘੇਰੇ ਵਿੱਚ ਬੀਜੋਗੇ ਤੇ ਦੂਸਰੀ ਵਾਰੀ ਛੋਟੇ ਘੇਰੇ ਵਿੱਚ ਬੀਜ ਸਕਦੇ ਹੋ।
ਤੇ ਇਸ ਦੇ ਵਿੱਚ ਡੀ ਏ ਪੀ ਦੀ ਵਰਤੋਂ ਕਰਨੀ ਆ ਤਾਂ ਪਚਵੰਜਾ ਕਿਲੋ ਤੋਂ ਲੈ ਕੇ ਪੈਂਹਠ ਕਿਲੋ ਤੱਕ ਵਰਤੋਂ ਕਰ ਸਕਦੇ ਹੋ। ਬਾਕੀ ਤੁਸੀਂ ਡੀ ਏ ਪੀ ਦੀ ਵਰਤੋਂ ਕਰਨ ਸਮੇਂ ਆਪਦੀ ਖੇਤ ਦੀ ਸਥਿਤੀ ਵੀ ਦੇਖ ਸਕਦੇ ਹੋ, ਜੇ ਕੋਈ ਮਿੱਟੀ ਰਿਪੋਰਟ ਹੈਗੀ ਤਾਂ ਉਸ ਦੇ ਹਿਸਾਬ ਨਾਲ ਇਸ ਦੀ ਡੋਜ਼ ਨੂੰ ਤੈਅ ਕਰ ਸਕਦੇ ਹੋ। ਕਈ ਵਾਰੀ ਕੁਛ ਖੇਤਾਂ ਵਿੱਚ ਘਾਟ ਜ਼ਿਆਦਾ ਦਿਖਾਈ ਹੁੰਦੀ ਤੇ ਕਈਆਂ ਖੇਤਾਂ ਵਿੱਚ ਡੀ ਏ ਪੀ ਦੀ ਘਾਟ ਘੱਟ ਹੁੰਦੀ ਤੇ ਉਹਨਾਂ ਖੇਤਾਂ ਵਿੱਚ ਤੁਸੀਂ ਇਸ ਦੀ ਘੱਟ ਵਰਤੋਂ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਕਿਸਾਨ ਭਰਾਵੋ, ਵੈਰਾਈਟੀਆਂ ਬਾਰੇ ਗੱਲ ਕਰਨ ਲੱਗਿਆ, ਜਿਹੜੀਆਂ ਵੈਰਾਈਟੀਆਂ ਆਪਦੇ ਖੇਤ ਵਿੱਚ ਵੀ ਬੀਜੀਆਂ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ ਤੇ ਜੋ ਕਿਸਾਨ ਭਰਾਵਾਂ ਨੇ ਪਿਛਲੇ ਸਾਲਾਂ ਵਿੱਚ ਕਮੈਂਟ ਬਾਕਸ ਵਿੱਚ ਜਾਂ ਪਰਸਨਲ ਮੈਸੇਜ ਕਰਕੇ ਦੱਸੀਆਂ ਉਹਨਾਂ ਵੈਰਾਈਟੀਆਂ ਬਾਰੇ ਵੀ ਦੱਸਾਂਗੇ ਜੋ ਆਪਸ ਵਿੱਚ ਕਾਮਯਾਬ ਹੋਈਆਂ। ਨੰਬਰ ਇੱਕ ਤੇ ਪਹਿਲਾਂ ਆਪਾਂ ਬੀਜਦੇ ਰਹੇ ਹਾਂ ਉਨੱਤੀ ਸਤਾਹਠ ਪਲੱਸ ਤੀਹ ਛਿਆਸੀ, ਪੁਰਾਣੀ ਹੋ ਗਈ ਹੈ ਵੈਰਾਈਟੀ ਪਰ ਕਾਮਯਾਬ ਆ, ਕੁਛ ਕਿਸਾਨ ਭਰਾ ਇਸ ਨੂੰ ਵੀ ਬਿਜਾਈ ਕਰਦੇ ਆ। ਤੇ ਇਸ ਤੋਂ ਬਾਅਦ ਇੱਕ ਸੌ ਸਤਾਸੀ ਪਲੱਸ ਤੀਹ ਛਿਆਸੀ ਬੀਜਦੇ ਰਹੇ ਹਾਂ, ਜਿਸ ਵਿੱਚ ਇੱਕ ਸੌ ਸਤਾਸੀ ਦਾ ਕੱਦ ਜ਼ਿਆਦਾ ਸੀ, ਥੋੜ੍ਹੀ ਡਿੱਗਣ ਦੀ ਸਮੱਸਿਆ ਸੀ ਉਹਦੇ ਵਿੱਚ, ਉਸ ਦੇ ਨਾਲ ਤੀਹ ਛਿਆਸੀ ਐਡ ਕੀਤੀ ਜਾਂਦੀ ਸੀ। ਤੇ ਇਸ ਤੋਂ ਬਾਅਦ ਆਪਾਂ ਆਪਦੇ ਖੇਤ ਵਿੱਚ ਇੱਕ ਸੌ ਸਤਾਸੀ ਪਲੱਸ ਤਿੰਨ ਸੌ ਤਿੰਨ ਵੀ ਬੀਜਦੇ ਰਹੇ ਹਾਂ, ਇੱਕ ਸੌ ਸਤਾਸੀ ਪਲੱਸ ਦੋ ਸੌ ਬਾਈ ਵੀ ਬੀਜਦੇ ਰਹੇ ਹਾਂ। ਇਹਨਾਂ ਦੋ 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 ਵੈਰਾਈਟੀਆਂ ਦਾ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ ਸੀ। ਤੇ ਤਿੰਨ ਵੈਰਾਈਟੀਆਂ ਦੇ ਵਿੱਚ ਤਿੰਨ ਸੌ ਤਿੰਨ ਵੀ ਆਪਾਂ ਇਸ ਦੇ ਨਾਲ ਐਡ ਕੀਤੀ ਸੀ, ਇੱਕ ਸੌ ਸਤਾਸੀ, ਦੋ ਸੌ ਬਾਈ, ਤਿੰਨ ਸੌ ਤਿੰਨ। ਬੀਜਦਾਰ ਇਹਨਾਂ ਦੀ ਇੱਕੋ ਜਿਹੀ ਲਈ ਗਈ ਸੀ, ਇਹਨਾਂ ਦਾ ਵੀ ਬਹੁਤ ਵਧੀਆ ਰਿਸਪੌਂਸ ਦੇਖਣ ਨੂੰ ਮਿਲਿਆ ਸੀ। ਤੇ ਇਸ ਤੋਂ ਬਾਅਦ ਜੇ ਤੁਸੀਂ ਨਵੀਂ ਵੈਰਾਈਟੀ ਦੇ ਨਾਲ ਐਡ ਕਰਨਾ ਚਾਹੁੰਦੇ ਆ ਅੱਠ ਸੌ ਛੱਬੀ ਦੇ ਨਾਲ, ਉਸ ਦੇ ਨਾਲ ਤੁਸੀਂ ਦੋ ਸੌ ਬਾਈ ਐਡ ਕਰਕੇ ਦੇਖ ਸਕਦੇ ਹੋ। ਇਹਦੇ ਬਾਰੇ ਮੇਰਾ ਕੋਈ ਨਿੱਜੀ ਤਜਰਬਾ ਨਹੀਂ ਗਾ, ਇਹ ਕਿਸਾਨ ਭਰਾਵਾਂ ਦੁਆਰਾ ਦੱਸੀ ਗਈ ਆ। ਤੇ ਜੇ ਤੁਸੀਂ ਤਿੰਨ ਸੌ ਸਤਾਈ ਵੈਰਾਈਟੀ ਨੂੰ ਵੀ ਰਲਾ ਕੇ ਬੀਜਣਾ ਚਾਹੁੰਦੇ ਤਾਂ ਤੀਹ ਛਿਆਸੀ ਵੈਰਾਈਟੀ ਦੇ ਨਾਲ ਰਲਾ ਕੇ ਬੀਜ ਸਕਦੇ ਹੋ। ਇਹ ਕਿਸਾਨ ਭਰਾਵਾਂ ਦੇ ਤਜਰਬੇ ਪਹਿਲਾਂ ਦੇ ਕੀਤੇ ਵੇ ਆ, ਉਹਨਾਂ ਦੇ ਦੁਆਰਾ ਜਾਣਕਾਰੀ ਦੋਵਾਂ ਵੈਰਾਈਟੀਆਂ ਬਾਰੇ ਦੱਸੀ ਆ। ਇਹਨਾਂ ਬਾਰੇ ਮੇਰਾ ਪਰਸਨਲ ਕੋਈ ਵੀ ਤਜਰਬਾ ਨਹੀਂ ਗਾ। ਤੇ ਬਿਜਾਈ ਦਾ ਸਮਾਂ ਉਹਨਾਂ ਨੇ ਦੱਸਿਆ ਵੀ ਪੰਜ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਦੇ ਵਿੱਚ ਕੀਤੀ ਜਾਵੇ ਤਾਂ ਚੰਗੇ ਝਾੜ ਦੇਖਣ ਨੂੰ ਮਿਲ ਸਕਦੇ ਆ। ਬਾਕੀ ਤੁਸੀਂ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਨੂੰ ਆਪਸ ਵਿੱਚ ਰਲਾ ਕੇ ਬੀਜਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਜਾਣਕਾਰੀ ਸਾਂਝੀ ਕਰਿਓ। ਤੇ ਮਿਕਸ ਵੈਰਾਈਟੀਆਂ ਦੇ ਬਾਰੇ ਤੁਹਾਡੇ ਕੀ ਕੀ ਤਜਰਬੇ ਰਹੇ ਨੇ ਉਹ ਵੀ ਜ਼ਰੂਰ ਦੱਸੋ। ਤੇ ਵੀਡੀਓ ਵਿੱਚ ਕੋਈ ਵੀ ਜਾਣਕਾਰੀ ਮਿਸ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਸਾਨੂੰ ਪੁੱਛ ਸਕਦੇ ਹੋ। ਅਦਰ ਜਾਣਕਾਰੀ ਲਈ ਸਾਨੂੰ ਤੁਸੀਂ ਫੇਸਬੁੱਕ, ਇੰਸਟਾਗ੍ਰਾਮ ਉੱਤੇ ਫੋਲੋ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।